ਤੇ ਇਹ ਹੁਣ ਜਿਹੜੇ ਵੱਖ-ਵੱਖ ਆਸ਼ਰਮਾਂ ਤੋਂ, ਵੱਖ-ਵੱਖ ਥਾਵਾਂ ਤੋਂ ਅਸੀਸਾਂ ਲੈ ਕੇ ਬਜ਼ੁਰਗਾਂ ਦੀਆਂ, ਨਿਆਸਰਿਆਂ, ਲਵਾਰਸਾਂ ਦੀਆਂ, ਯਤੀਮਾਂ ਦੀਆਂ, ਤੇ ਅੱਜ ਹੁਣ ਇਹ ਬਿਰਧ ਘਰ ਵਿੱਚ ਬਜ਼ੁਰਗਾਂ ਦੀਆਂ ਅਸੀਸਾਂ ਲੈਣ ਵਾਸਤੇ ਪਹੁੰਚੇ ਆ। ਤੇ ਮੈਂ ਇੱਥੇ ਇਹਨਾਂ ਦੇ ਇੱਥੇ ਆਉਣ ਤੇ ਇਹਨਾਂ ਨੂੰ ਮੈਂ ਜਿਹੜਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵੀ ਸਤਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਇੱਥੇ ਬਹੁਤ ਵੱਡੀ ਸੇਵਾ ਚੱਲ ਰਹੀ ਹੈ ਕਿ ਜਿੱਥੇ ਬਜ਼ੁਰਗ ਨੇ ਉੱਥੇ ਬਹੁਤ ਕਈ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਨੇ, ਉਹਨਾਂ ਨੂੰ ਸੰਭਾਲਣਾ ਵੀ ਬਹੁਤ ਔਖਾ ਹੁੰਦਾ ਕਿ ਜਿਹੜੀ ਇਹਨਾਂ ਨੇ ਕੋਈ ਮੰਗ ਰੱਖੀ ਹੈ ਔਰ ਉਹ ਮੰਗ ਵੀ ਇਹਨਾਂ ਨੂੰ ਪੂਰੀ ਜਲਦੀ ਕਰਕੇ ਦਿੱਤੀ ਜਾਊਗੀ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਇਸ ਗੁਰੂ ਨਗਰੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ, ਔਰ ਮੇਰਾ ਹਮੇਸ਼ਾ ਹੀ ਅਜਿਹੇ ਲੋਕਾਂ ਦੇ ਨਾਲ ਵਾਸਤਾ ਰਿਹਾ ਆ ਜਿਹੜੇ ਮਨੁੱਖਤਾ ਦੀ ਬਹੁਤ ਲਾਗੇ ਹੋ ਕੇ ਸੇਵਾ ਕਰਦੇ।
ਬਜ਼ੁਰਗਾਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦੇਣ ਲਈ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਭਾਈ ਘਨ੍ਹਈਆ ਜੀ ਬਿਰਧ ਘਰ ਪਹੁੰਚੇ ਅਤੇ ਉਹਨਾਂ ਵੱਲੋਂ ਬਜ਼ੁਰਗਾਂ ਦਾ ਹਾਲ ਚਾਲ ਜਾਣਿਆ ਗਿਆ। ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ, ਇੱਥੇ ਕੁਝ ਸਮਾਂ ਬਤੀਤ ਕਰਕੇ ਆਪ ਨੇ ਕਿਹਾ ਕਿ ਮੈਨੂੰ ਅਜਿਹਾ ਪ੍ਰਤੀਤ ਹੋਇਆ ਜਿਵੇਂ ਆਤਮਾ ਦੀ ਤ੍ਰਿਪਤੀ ਤੇ ਸ਼ਾਂਤੀ ਦਾ ਅਹਿਸਾਸ ਮੈਨੂੰ ਹੋਇਆ ਹੋਵੇ। ਇਸ ਮੌਕੇ ਆਪ ਨੇ ਕਿਹਾ ਕਿ ਇਹ ਥਾਂ ਸੱਚਮੁੱਚ ਮਨੁੱਖਤਾ ਦੇ ਮੰਦਰ ਵਰਗੀ ਹੈ, ਜਿੱਥੇ ਬਜ਼ੁਰਗਾਂ ਤੋਂ ਇਲਾਵਾ ਮਾਨਸਿਕ ਤੌਰ ਤੇ ਬਿਮਾਰ ਭੈਣਾਂ ਤੇ ਭਰਾਵਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਇਹ ਸੇਵਾ ਸਿਰਫ ਕਰੁਣਾ ਨਹੀਂ, ਸਗੋਂ ਰੱਬੀ ਭਾਵਨਾ ਦਾ ਜੀਵੰਤ ਰੂਪ ਹੈ। ਇਸ ਮੌਕੇ ਆਪ ਨੇ ਕਿਹਾ ਕਿ ਭਾਈ ਘਨ੍ਹਈਆ ਜੀ ਬਿਰਧ ਘਰ ਵੱਲੋਂ ਜਿਹੜੀ ਵੀ ਕੋਈ ਮੰਗ ਰੱਖੀ ਗਈ ਹੈ, ਉਸ ਨੂੰ ਵੀ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਭਾਈ ਘਨ੍ਹਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦਾ ਭਾਈ ਘਨ੍ਹਈਆ ਜੀ ਬਿਰਧ ਘਰ ਵਿਖੇ ਆਉਣ ਤੇ ਉਹਨਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੈ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਘਨ੍ਹਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਸਾਡੇ ਸਤਿਕਾਰਯੋਗ, ਸਾਡੇ ਸ਼ਹਿਰ ਦੀ ਕੀ, ਸਾਡੇ ਪੰਜਾਬ ਦੀ ਕੀ, ਸਾਡੇ ਹਿੰਦੁਸਤਾਨ ਦੀ ਸ਼ਾਨ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਇਹ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਬਹੁਤ ਬਹੁਤ ਵੱਡੇ ਕੰਮ ਸਤਿਗੁਰਾਂ ਨੇ ਇਹਨਾਂ ਕੋਲ ਲਏ ਆ। ਤੇ ਗੁਰੂ ਰਾਮਦਾਸ ਦੀ ਜਿਹੜੀ ਪਵਿੱਤਰ ਨਗਰੀ ਦੇ ਵਿੱਚ ਇਹਨਾਂ ਨੇ ਜਿੱਦਣ ਦਾ ਵਾਗਡੋਰ, ਜਦੋਂ ਤੋਂ ਹੀ ਇਹ, ਮਤਲਬ ਮੈਂ ਤਾਂ ਜਦੋਂ ਜਦੋਂ ਪ੍ਰਧਾਨ ਹੁੰਦਾ ਸੀ ਉਦੋਂ ਤੋਂ ਮੈਂ ਜਾਣਦਾ, ਇਹ ਉਦੋਂ ਤੋਂ ਹੀ ਇਦਾਂ ਹੀ ਬੜੇ ਸਾਡੇ ਵਾਂਗੂ ਜਜ਼ਬਾਤੀ ਹੋ ਕੇ ਤੇ ਕੰਮ ਕਰਦੇ ਰਹੇ ਆ। ਔਰ ਅੱਜ ਵੀ ਉਸੇ ਹੀ ਜਜ਼ਬਾਤ ਦੇ ਨਾਲ ਇਹ ਜਿਹੜੀ ਆ ਸੇਵਾ ਇਹਨਾਂ ਦੀ ਚੱਲਣ ਡਈ ਆ ਤੇ ਓਨੀ ਐਨਰਜੀ ਦੇ ਨਾਲ ਅੱਜ ਵੀ ਸੇਵਾ ਕਰ ਰਹੇ ਆ। ਤੇ ਅੱਜ ਹੁਣ ਜਿਹੜਾ ਬਸ ਕੱਲ੍ਹ ਜਾਂ ਪਰਸੋਂ ਦੋ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਹੋ ਰਹੀ ਆ ਦੀਵਾਲੀ ਦਾ ਤਿਉਹਾਰ ਆ, ਤੇ ਇਹ ਹੁਣ ਜਿਹੜੇ ਵੱਖ-ਵੱਖ ਆਸ਼ਰਮਾਂ ਤੋਂ, ਵੱਖ-ਵੱਖ ਥਾਵਾਂ ਤੋਂ ਅਸੀਸਾਂ ਲੈ ਕੇ ਬਜ਼ੁਰਗਾਂ ਦੀਆਂ, ਨਿਆਸਰਿਆਂ, ਲਵਾਰਸਾਂ ਦੀਆਂ, ਯਤੀਮਾਂ ਦੀਆਂ, ਤੇ ਅੱਜ ਹੁਣ ਇਹ ਬਿਰਧ ਘਰ ਵਿੱਚ ਬਜ਼ੁਰਗਾਂ ਦੀਆਂ ਅਸੀਸਾਂ ਲੈਣ ਵਾਸਤੇ ਪਹੁੰਚੇ ਆ ਤੇ ਉਹਨਾਂ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਨੇ ਸਾਂਝੀਆਂ ਕੀਤੀਆਂ। ਸੋ ਮੈਂ ਇੱਥੇ ਇਹਨਾਂ ਦੇ ਇੱਥੇ ਆਉਣ ਤੇ ਇਹਨਾਂ ਨੂੰ ਮੈਂ ਜਿਹੜਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵੀ ਸਤਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੇ ਸਾਡਾ ਹੋਰ ਇੱਕ ਹੋਣਹਾਰ ਸੇਵਾਦਾਰ ਆ, ਤੇ ਇਹ ਪੁੱਤਰਾ ਸਾਡਾ, ਇਹ ਜਿਹੜੇ ਆਏ ਇਹ ਵੀ ਸਾਡੇ ਕੋਲ ਸਮੇਂ-ਸਮੇਂ ਦੇ ਉੱਤੇ ਆਣ ਕੇ ਤੇ ਇਹਨਾਂ ਦਾ ਸੁਨੇਹਾ ਪਤਾ ਸਾਨੂੰ ਚੌਵੀ ਘੰਟੇ ਦਿੰਦੇ ਰਹਿੰਦੇ, ਜਦੋਂ ਵੀ ਮਿਲੀਏ ਤੇ ਇਹਨਾਂ ਦੇ ਸੰਬੰਧ ਦੇ ਵਿੱਚ ਹੀ ਗੱਲਬਾਤ ਕਰੀਦੀ ਹੈ। ਐਤਕਾਂ ਹੁਣ ਤੁਸੀਂ ਵੇਖਿਆ ਹੜ੍ਹਾਂ ਦਾ ਕਿੰਨਾ ਵੱਡਾ ਪ੍ਰਕੋਪ ਹੋਇਆ ਉੱਥੇ, ਜਿੱਥੇ ਸਾਰੀਆਂ ਸੰਗਤਾਂ ਨੇ, ਵੱਡੇ ਵੱਡੇ ਆਫੀਸਰਾਂ ਨੇ, ਸਾਡੇ ਸਤਿਕਾਰਯੋਗ ਡੀਸੀ ਸਾਹਿਬ ਨੇ, ਹੋਰਨਾਂ ਨੇ ਜਿੱਥੇ ਇੰਨਾ ਯਤਨ ਮਾਰਿਆ, ਉੱਥੇ ਦਿਨ ਰਾਤ ਕਰਕੇ ਇਹਨਾਂ ਨੇ ਜਾ ਕੇ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਪਾਣੀ, ਉੱਥੇ ਰੋਟੀ, ਮਤਲਬ ਜੋ ਵੀ ਜਿਹੜੀਆਂ ਨਿੱਤ ਦੀਆਂ ਜ਼ਰੂਰਤਾਂ ਹੁੰਦੀਆਂ ਉਹ ਪੂਰੀਆਂ ਕੀਤੀਆਂ। ਇਹੋ ਜਿਹੇ ਹੋਣਹਾਰ ਬੰਦਿਆਂ ਨੂੰ ਗੱਲ ਇੱਦਾਂ ਵੀ ਸਮੇਂ ਦੇ ਨਾਲ ਸਾਡੀ ਸੋਚ ਮਾੜੀ ਆ। ਅਸੀਂ ਜਿੰਨੀ ਕੁ ਚਿਰ ਸਾਨੂੰ ਕੋਈ ਕੋਈ ਕਿਸੇ ਗੋਤਰਾ ਕੋਈ ਮਤਲਬ ਹੁੰਦਾ ਜਾਂ ਉਹਦੇ ਨਾਲ ਤੁਰਦੇ ਹਾਂ, ਅਸੀਂ ਓਨਾ ਚਿਰ ਉਹਨੂੰ ਯਾਦ ਰੱਖਦੇ ਹਾਂ। ਤੇ ਜਦੋਂ ਮਤਲਬ ਇਲੈਕਸ਼ਨ ਦਾ ਟਾਈਮ ਹੁੰਦਾ ਵਾ, ਉਸ ਵੇਲੇ ਉਸ ਵੇਲੇ ਅਸੀਂ ਆਉਂਦੇ ਵੀ ਸਾਨੂੰ ਆ ਕੇ ਇਕੱਲੇ ਇਕੱਲੇ ਨੂੰ ਮਨਾ ਵੀ ਅਸੀਂ ਰੁੱਸੇ ਹਾਂ। ਉਹ ਵੇਲੇ ਰੁੱਸਣਾ ਨਹੀਂ ਚਾਹੀਦਾ। ਉਹ ਵੇਲੇ ਸਾਰਿਆਂ ਬੰਦਿਆਂ ਨੂੰ ਹਿੰਮਤ ਕਰਕੇ ਜਿਹੜਾ ਬੰਦਾ ਚੰਗਾ ਕੰਮ ਕਰਦਾ ਵਾ, ਚੰਗੀ ਇਲਾਕੇ ਦੇ ਵਿੱਚ ਜਿਹਦੀ ਗੱਲਬਾਤ ਆ, ਜਿਹੜਾ ਲੋਕਾਂ ਦਾ ਮਸੀਹਾ ਬਣ ਕੇ ਅੱਗੇ ਆਵੇ, ਉਹ ਬੰਦੇ ਨੂੰ ਹਮੇਸ਼ਾ ਯਾਦ ਰੱਖਣਾ ਚਾਹੁੰਦਾ। ਮੈਂ ਇੰਨਾ ਹੀ ਗੱਲਾਂ ਕਰਦਾ ਹੋਇਆ ਬਾਣੀ ਨੂੰ ਵਿਰਾਮ ਦਿੰਦਾ। ਤੇ ਮੈਨੂੰ ਇੱਕ ਗੱਲ ਦੀ ਖੁਸ਼ੀ ਬਹੁਤ ਵੱਡੀ ਆ ਵੀ ਇਹਨਾਂ ਨੇ ਪੁੱਛਿਆ, ਬਾਬਾ ਜੀ ਮੈਨੂੰ ਜ਼ਰੂਰਤ ਦੱਸੋ ਵੀ ਜ਼ਰੂਰਤ ਕਾਹਦੀ ਆ। ਮੈਂ ਉਹ ਇਹਨਾਂ ਨੂੰ ਦੱਸ ਦਿੱਤੀ ਆ ਤੇ ਉਹ ਮੈਂ ਕੰਨ 'ਚ ਵੀ ਦੱਸ ਦੂੰਗਾ। ਤੇ ਮੈਂ
ਨਹੀਂ, ਉਹ ਤੁਹਾਡੀ ਹੈ ਜੀ, ਤੁਹਾਡੇ
ਤੇ ਸਾਡੇ ਗੱਲ ਏਦਾਂ ਵੀ ਇਹਨਾਂ ਬਜ਼ੁਰਗਾਂ ਵਾਸਤੇ ਉੱਧਰ ਮੈਂ ਇਸ ਕਰਕੇ ਨਹੀਂ ਖੜਿਆ ਵੀ ਇਹਨਾਂ ਮੈਂ ਸਵੇਰੇ ਮੇਰਾ ਮਨ ਨਾ ਰੋ ਗਿਆ, ਮੈਂ ਵੀਡੀਓ ਬਣਾਈ ਹੈ ਤੇ ਮੇਰਾ ਮਨ ਅੰਦਰੋਂ ਉਦਾਸ ਹੋ ਗਿਆ ਕਿ ਸੁੱਕ ਸੁੱਕ ਕੇ ਕਈ ਇੱਦਾਂ ਦੇ ਹੋ ਗਏ ਆ ਵੀ ਜਿਹੜੇ ਲੱਕੜ ਵਰਗੇ ਦਵਾਈਆਂ। ਫਿਰ ਮੈਂ ਸਾਰੇ ਟੈਸਟ ਕਰਾਏ ਉਹਨਾਂ ਤੇ, ਉਹਨਾਂ ਦਾ ਜੇ ਟੀ ਵੀ ਟੈਸਟ, ਉਹਨਾਂ ਦੇ ਏਡਸ ਟੈਸਟ, ਉਹਨਾਂ ਦਾ ਕੈਂਸਰ ਟੈਸਟ, ਕੋਈ ਬਿਮਾਰੀ ਨਹੀਂ ਨਿਕਲੀ, ਸਿਰਫ ਸ਼ੂਗਰ ਨੇ ਹੀ ਸੁਕਾਤੇ ਆ ਤੇ ਲੱਕੜਾਂ। ਹੁਣ ਉਹਨਾਂ ਨੂੰ ਇਹ ਆ ਵੀ ਉਹਨਾਂ ਨੂੰ ਸ਼ੂਗਰ ਫਰੀ ਪ੍ਰੋਟੀਨ ਤੇ ਨਾਲ ਜਿਹੜਾ ਵਾ ਨਾਲ ਦੁੱਧ, ਅਸੀਂ ਉਹ ਕੀਤਾ ਰੋਜ਼ ਦਾ ਪ੍ਰੋਗਰਾਮ ਚਾਲੂ ਵੀ ਸਾਰਿਆਂ ਬੰਦਿਆਂ ਨੂੰ ਜਿਹੜਾ ਗਲਾਸ ਗਲਾਸ ਦੁੱਧ ਦਾ ਦਿੱਤਾ ਜਾਵੇ ਤੇ ਇਹਨਾਂ ਨੂੰ ਉਹ ਦਵਾਈਆਂ ਦਿੱਤੀਆਂ ਜਾਣ ਜਿਨ੍ਹਾਂ ਦੇ ਨਾਲ ਇਹ ਉੱਠ ਕੇ ਤੇ ਤੁਰ ਪੈਣ। ਮਤਲਬ ਸਮੇਂ ਦੀ ਖੇਡ ਆ। ਹੁਣ ਇਹ ਕੱਪੜੇ ਧੋਣ ਦੀ ਬਹੁਤ ਵੱਡੀ ਸਾਡੀ ਸਮੱਸਿਆ ਸੀ, ਉਹ ਇਹਨਾਂ ਨੇ ਆਸ਼ਵਾਸਨ ਕਾਹਦਾ, ਇਹਨਾਂ ਲਿਆ ਹੀ ਦਿੱਤੀਆਂ ਸਮਝੋਗੇ। ਜਦੋਂ ਕਹਿ ਦਿੱਤਾ ਇਹਨਾਂ ਨੇ, ਤੇ ਮੈਂ ਇਹਨਾਂ ਨੂੰ ਇਹਨਾਂ ਆਖਿਆ ਵੀ ਮਸ਼ੀਨਾਂ ਜਿਹੜੀਆਂ ਵਾ ਤੁਹਾਡੀਆਂ ਆ ਜਾਣਗੀਆਂ, ਤੇ ਉਹ ਇਹਨਾਂ ਨੂੰ ਪ੍ਰੋਜੈਕਟ ਦੇ ਦਿੱਤਾ। ਸਤਿਗੁਰੂ ਕਿਰਪਾ ਕਰਨ, ਭਾਈ ਘਨ੍ਹਈਆ ਜੀ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਇਹ ਚੜ੍ਹਦੀਆਂ ਕਲਾ 'ਚ ਰਹਿਣ। ਇਹ ਅਸੀਂ ਹਮੇਸ਼ਾ ਹੀ ਰੱਬ ਅਗਾੜੀ ਦੁਆ ਕਰਾਂਗੇ ਇਹੋ ਜਿਹੀਆਂ ਜਿਹੜੀਆਂ ਨੇਕ ਰੂਹਾਂ ਪਰਮਾਤਮਾ ਜਿਹੜੀਆਂ ਤੂੰ ਘੱਲੀਆਂ, ਇਹਨਾਂ ਨੂੰ ਤੰਦਰੁਸਤੀਆਂ ਬਖਸ਼, ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣ, ਇਹ ਸਮਾਜ ਦੀ ਸੇਵਾ ਕਰਨ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਭਾਈ ਘਨ੍ਹਈਆ ਜੀ ਬਿਰਧ ਆਸ਼ਰਮ, ਜਿਹੜਾ ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਵਿਖੇ ਹੈ, ਉੱਥੇ ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਜਿਹੜੇ ਕਿ ਇੱਥੇ ਬੜੀ ਸੇਵਾ ਕਰ ਰਹੇ ਨੇ ਬਿਰਧ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ, ਉਸ ਆਸ਼ਰਮ 'ਚ ਪਹੁੰਚੇ। ਮੇਰੇ ਨਾਲ ਇੰਦਰਜੀਤ ਸੋਨੂ ਵੀ ਨਾਲ ਨੇ ਔਰ ਇੱਥੇ ਬਹੁਤ ਵੱਡੀ ਸੇਵਾ ਚੱਲ ਰਹੀ ਹੈ ਕਿ ਜਿੱਥੇ ਬਜ਼ੁਰਗ ਨੇ ਉੱਥੇ ਬਹੁਤ ਕਈ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਨੇ, ਉਹਨਾਂ ਨੂੰ ਸੰਭਾਲਣਾ ਵੀ ਬਹੁਤ ਔਖਾ ਹੁੰਦਾ ਕਿਉਂਕਿ ਉਹਨਾਂ ਦਾ ਮਨ ਕਈ ਵਾਰੀ ਮੁਸ਼ਕਲ ਦੀ ਘੜੀ ਦੇ ਵਿੱਚ ਨਿਕਲ ਜਾਂਦਾ ਹੈ। ਪਰ ਇਹਨਾਂ ਦਾ ਵੱਡਾ ਵੱਡੀ ਸੇਵਾ ਕਿ ਉਹਨਾਂ ਨੂੰ ਵੀ ਸੰਭਾਲ ਰਹੇ ਨੇ। ਕੁਛ ਨਾ ਦੇ ਤੇ ਮਾਈ ਬਾਪ ਕੇ ਬੱਚੇ ਨਹੀਂ ਹੈਗੇ, ਕੁਛ ਨਾ ਦੇ ਬੱਚੇ ਹੈਗੇ ਵੀ ਨੇ, ਕਈ ਵਾਰ ਕਈ ਲੋਕ ਸਰਾਪੇ ਹੁੰਦੇ ਇਸ ਗੱਲ ਤੋਂ। ਸੋ ਇਹ ਸੇਵਾ ਬਾਬਾ ਜੀ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਬੰਦੀ ਛੋੜ ਦਿਵਸ ਹੈ, ਦੀਵਾਲੀ ਦਾ ਤਿਉਹਾਰ ਹੈ। ਮੈਂ ਇੱਥੇ ਇਹਨਾਂ ਨੂੰ ਵਧਾਈ ਦੇਣ ਵੀ ਆਇਆ ਔਰ ਇਹਨਾਂ ਨਾਲ ਦੀਵਾਲੀ ਸਾਂਝੀ ਕਰਨ ਵੀ ਆਇਆ ਕਿਉਂਕਿ ਖੁਸ਼ੀਆਂ ਦਾ ਤਿਉਹਾਰ ਹੈ। ਮੈਨੂੰ ਪਤਾ ਇਹ ਬਜ਼ੁਰਗ ਜ਼ਰੂਰ ਮਨ 'ਚ ਝੂਰਦੇ ਹੋਣਗੇ ਕਿ ਬੱਚੇ ਅੱਜ ਨਹੀਂ ਹੈਗੇ ਜਾਂ ਪਰਮਾਤਮਾ ਨੇ ਬੱਚੇ ਨਹੀਂ ਰਹੇ ਉਹਨਾਂ ਦੇ, ਜਾਂ ਕਈ ਬੱਚੇ ਇੱਥੇ ਹੈਗੇ ਵੀ ਨੇ ਨਹੀਂ ਪਹੁੰਚ ਸਕੇ। ਮੈਨੂੰ ਪਤਾ ਬਹੁਤ ਝੂਰਦੇ ਹੋਣਗੇ। ਸੋ ਮੇਰਾ ਮਨ ਸੀ ਅੱਜ ਸਵੇਰੇ ਪਹਿਲਾਂ ਕੁਸ਼ਟ ਆਸ਼ਰਮ ਗਏ, ਫਿਰ ਮੈਂ ਅੱਜ ਇੱਥੇ ਬਿਰਧ ਆਸ਼ਰਮ ਆਇਆ। ਬਾਬਾ ਜੀ ਨੇ ਬੇਨਤੀ ਕੀਤੀ ਕਿ ਮੈਂ ਆਉਣਾ ਚਾਹੁੰਦਾ। ਸੋ ਮਿਲੇ ਆ ਸਾਰਿਆਂ ਨੂੰ ਔਰ ਪਰਮਾਤਮਾ ਅਜਿਹੇ ਹਾਲਾਤ ਕਿਸੇ ਤੇ ਨਾ ਲਿਆਵੇ, ਪਰ ਜਿੱਥੇ ਜਿੱਥੇ ਵੀ ਇਹੋ ਜਿਹੀ ਮੁਸ਼ਕਲ ਹੈ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਸਿੱਖ ਕੌਮ, ਸਾਡੇ ਪੰਜਾਬੀ ਭੈਣ ਭਰਾ ਇਕੱਠੇ ਹੋ ਕੇ ਉਹਨਾਂ ਦੀ ਸੇਵਾ ਕਰਨ 'ਚ ਵੀ ਕਦੀ ਕਮੀ ਨਹੀਂ ਛੱਡੀ। ਔਰ ਹਰ ਹਾਲਾਤ ਦੇ ਵਿੱਚ, ਜਿਸ ਵੀ ਹਾਲਾਤ 'ਚ ਹੋਣ, ਚਾਹੇ ਬਿਮਾਰ ਹੋਣ, ਚਾਹੇ ਕਿੰਨੇ ਵੀ ਉਹਨਾਂ ਦੇ ਉੱਤੇ ਸਰੀਰਕ ਕਸ਼ਟ ਆਏ ਹੋਣ, ਇੱਕ ਪਰਮਾਤਮਾ ਦਾ ਮਸੀਹਾ ਬਣ ਕੇ ਉਹਨਾਂ ਨੂੰ ਇਹ ਲੋਕ ਮਿਲਦੇ ਨੇ ਔਰ ਉਹਨਾਂ ਦੀ ਸੇਵਾ ਕਰਦੇ ਨੇ। ਸੋ ਮੈਂ ਵੀ ਇਹਦੇ 'ਚ ਸੇਵਾ 'ਚ ਹਿੱਸਾ ਵੀ ਪਾਇਆ ਔਰ ਜਿਹੜੀ ਇਹਨਾਂ ਨੇ ਕੋਈ ਮੰਗ ਰੱਖੀ ਹੈ ਔਰ ਉਹ ਮੰਗ ਵੀ ਇਹਨਾਂ ਨੂੰ ਪੂਰੀ ਜਲਦੀ ਕਰਕੇ ਦਿੱਤੀ ਜਾਊਗੀ ਕਿਉਂਕਿ ਲੋਕ ਸੇਵਾ ਆ। ਔਰ ਇਹ ਖਾਸ ਕਰ ਬਿਰਧ ਜਿਨ੍ਹਾਂ ਨੂੰ ਇੱਕ ਉਮੀਦ ਇੱਕ ਏਜ ਤੇ ਆ ਕੇ ਉਹਨਾਂ ਦੀ ਖਤਮ ਹੋ ਜਾਂਦੀ ਹੈ ਕਿ ਸ਼ਾਇਦ ਇਸ ਤੋਂ ਬਾਅਦ ਹੁਣ ਉਹਨਾਂ ਦਾ ਉਮਰ ਦੇ ਜੀਣਾ ਮੁਸ਼ਕਲ ਹੈ, ਤੇ ਉਹਨਾਂ ਨੂੰ ਇੱਕ ਜੀਣ ਦੀ ਕਿਰਨ ਜਿਹੜੀ ਹੈ ਇਹ ਬਾਬਾ ਜੀ ਉਹਨਾਂ ਨੂੰ ਦਿਖਾਉਂਦੇ ਨੇ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਇਸ ਗੁਰੂ ਨਗਰੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ। ਔਰ ਮੇਰਾ ਹਮੇਸ਼ਾ ਹੀ ਅਜਿਹੇ ਲੋਕਾਂ ਦੇ ਨਾਲ ਵਾਸਤਾ ਰਿਹਾ ਆ ਜਿਹੜੇ ਮਨੁੱਖਤਾ ਦੀ ਬਹੁਤ ਲਾਗੇ ਹੋ ਕੇ ਸੇਵਾ ਕਰਦੇ ਆ, ਔਰ ਪਰਮਾਤਮਾ ਵੀ ਕਈ ਵਾਰੀ ਉੱਥੇ ਢੋ ਟਕਾ ਕੇ ਲੈ ਜਾਂਦਾ ਔਰ ਸਾਨੂੰ ਖੁਸ਼ੀ ਹੁੰਦੀ ਇਹਨਾਂ ਦੀ ਸੰਗਤ ਕਰਕੇ ਔਰ ਸਿੱਖਦੇ ਵੀ ਆ ਇੱਥੋਂ। ਬੜੀ ਵੱਡੀ ਸਹਿਣਸ਼ੀਲਤਾ ਜਿਹੜੀ ਇੱਥੋਂ ਦੀ, ਕਿਉਂਕਿ ਬਜ਼ੁਰਗ ਕੋਈ ਘਰ 'ਚ ਵੀ ਬਿਮਾਰ ਹੋਵੇ ਤਾਂ ਸੰਭਾਲਣਾ ਬਹੁਤ ਔਖਾ ਹੁੰਦਾ, ਪਰ ਕਿਸੇ ਦੇ ਬਜ਼ੁਰਗ ਨੂੰ ਜਿੱਥੇ ਖੂਨ ਦਾ ਰਿਸ਼ਤਾ ਨਾ ਵੀ ਹੋਵੇ ਉਹਨੂੰ ਸੰਭਾਲਣਾ ਔਰ ਉਹਦੀ ਨਿਸਵਾਰਥ ਹੋ ਕੇ ਸੇਵਾ ਕਰਨੀ ਬਹੁਤ ਔਖਾ ਕੰਮ ਹੈ।
ਸੋ ਇਹ ਬਖਸ਼ਿਸ਼ ਪਰਮਾਤਮਾ ਦੀ ਕਿਸੇ ਕਿਸੇ ਤੇ ਹੁੰਦੀ ਹੈ। ਸੋ ਬਾਬਾ ਜੀ ਤੇ ਬਖਸ਼ਿਸ਼ ਹੈ। ਇਹਨਾਂ ਦੇ ਜਿਹੜੇ ਸੇਵਾਦਾਰ ਬੱਚੇ ਨੇ ਗਾਂਹ ਇਹਨਾਂ ਦੇ ਜਿਹੜੇ ਨਾਲ ਮੁੱਖ ਪ੍ਰਬੰਧਕ ਤੌਰ ਦੇ ਹੇਠਾਂ ਜਿੰਨੀ ਟੀਮ ਕੰਮ ਕਰ ਰਹੀ ਹੈ, ਉਹ ਸਾਰਿਆਂ ਦੀ ਬਖਸ਼ਿਸ਼ ਹੈ। ਮੇਰਾ ਮੰਨਣਾ ਹੈ ਜਿਹੜੇ ਦੁੱਖ ਸੁੱਖ ਦੇ ਵਿੱਚ ਸਾਰਿਆਂ ਨੂੰ ਕੋਈ ਢਿੱਡ ਪੀੜ ਹੋਵੇ, ਸਿਰ ਪੀੜ ਹੋਵੇ, ਕੋਈ ਕੱਪੜੇ ਸਾਫ਼ ਚਾਹੀਦੇ, ਕੁਛ ਚਾਹੀਦਾ, ਉਸੇ ਵੇਲੇ ਮੁਹੱਈਆ ਕਰਾਉਂਦੇ। ਸੋ ਇਹਨਾਂ ਦਾ ਵਾਸ਼ਿੰਗ ਮਸ਼ੀਨ ਦਾ ਸੀ ਇੱਕ ਵੱਡਾ ਇੱਕ ਪ੍ਰੋਜੈਕਟ, ਮੈਂ ਇਹਨਾਂ ਨੂੰ ਕਿਹਾ ਸੀ ਚੰਗਾ ਹੀ ਲਾਓ ਹੁਣ ਜੇ ਲਾਉਣਾ, ਤੇ ਉਹਦਾ ਅਸੀਂ ਪ੍ਰਬੰਧ ਕਰਾ ਕੇ ਦੇਵਾਂਗੇ। ਹੋਰ ਵੀ ਜਿੱਥੇ ਜਿੱਥੇ ਸੇਵਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਲੋਕ ਇੱਥੇ ਸੇਵਾ ਕਰ ਵੀ ਰਹੇ ਨੇ। ਇਹ ਕੋਈ ਕਿਸੇ ਇੱਕ ਦੀ ਨਹੀਂ ਕਹਾਂ ਕਿ ਮੈਂ ਹੀ ਇੱਥੇ ਕਰ ਦੇਣਾ। ਬਹੁਤ ਲੋਕ ਇੱਥੇ ਸੀ ਐਸ ਆਰ ਤੋਂ ਵੀ ਸੇਵਾ ਕਰ ਰਹੇ ਨੇ, ਬਹੁਤ ਲੋਕ ਇੱਥੇ ਦਾਨੀ ਸੱਜਣ ਆਪ ਵੀ ਪਹੁੰਚ ਜਾਂਦੇ ਨੇ। ਸੋ ਇਹ ਬਜ਼ੁਰਗ ਸਾਡਾ ਸਰਮਾਇਆ ਨੇ ਔਰ ਇਹ ਸਰਮਾਏ ਨੂੰ ਇਹਨਾਂ ਸਾਂਭ ਕੇ ਰੱਖਿਆ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਜਿੱਥੇ ਦੀਵਾਲੀ ਇਹਨਾਂ ਸਾਰਿਆਂ ਨਾਲ ਸਾਂਝੀ ਤੱਕ ਕੀਤੀ ਹੈ, ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਵੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਾਂ।